ਸੁਖਚੈਨ ਸਿੰਘ ਜੀ।
सुखचैन सिंह जी, आप पहला बंदा है जो ट्रैक्टर लेके आज शंभू बॉर्डर पे पहुंचे हैं। कैसे देखते हैं इस किसान आंदोलन को जो 2024 में शुरू होने वाला है? और एक तो तैयारियां जो आपने देखी, जैसे ही आप पहुंचे यहाँ पे आपने आंसू गैस के गोले भी झेले, उस सबको कैसे देखते हैं?
ਅਸੀਂ ਤਾਂ ਇਹੀ ਦੇਖਦੇ ਹਾਂ ਜੀ, ਇਹ ਇੱਕ ਸਰਕਾਰ ਦੀ ਨਾਕਾਮੀ ਆ। ਸਰਕਾਰ ਡਰੀ ਹੋਈ ਆ ਕਿਸਾਨਾਂ ਤੋਂ, ਤਾਂ ਕਰਕੇ ਇੰਨੇ ਇਹਨਾਂ ਨੇ ਤਾਮਝਾਮ ਕੀਤੇ ਆ। ਅਸੀਂ ਆਪਣੀ ਮੰਗਾਂ ਨੂੰ, ਅਸੀਂ ਆਪਣੇ ਹੱਕ ਲੈਣ ਲਈ ਜਾ ਰਹੇ ਹਾਂ ਦਿੱਲੀ। ਅਸੀਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਕਿਸਾਨ ਆ ਸਭ ਦਾ ਭਲਾ ਮੰਗਦਾ ਆ, ਪਰ ਇਹ ਜਿਹੜੀ ਸਰਕਾਰ ਆ ਇਹ ਸਾਨੂੰ ਧੱਕਾ ਕਰਨ ਲਈ ਮਜਬੂਰ ਕਰ ਰਹੀ ਆ, ਕਿਉਂਕਿ ਕਿਸਾਨਾਂ ਵੱਲੋਂ ਨਾ ਕੋਈ ਰਾਹ ਰੋਕਿਆ ਗਿਆ, ਨਾ ਕਿਤੇ ਵੀ ਕਿਸੇ ਤਰ੍ਹਾਂ ਦਾ ਹਲੇ ਰੋਡ ਤੇ ਪ੍ਰਦਰਸ਼ਨ ਕੀਤਾ। ਇਹ ਆਪਣਾ ਹਰਿਆਣਾ ਪ੍ਰਸ਼ਾਸਨ 4 ਦਿਨ ਹੋ ਗਏ ਉਰੇ ਰੋਕ ਲਾ ਕੇ ਬੈਠੇ ਆ, ਪਰ ਇਹ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਕਿਸਾਨ ਦਿੱਲੀ ਜਾਊਗਾ ਤੇ ਜਾ ਕੇ ਹਟੂਗਾ, ਆਪਣੇ ਹੱਕ ਲੈ ਕੇ ਪੰਜਾਬ ਆਵਾਂਗੇ।
इन्होंने जिस तरह की तैयारियां की हुई हैं, कीले लगाई हुई हैं और बहुत सारे तार लगाए हैं, कटीले तार और बैरिकेडिंग मजबूत की है, कंक्रीट लगाई।
ਭਾਜੀ, ਸਾਡੇ ਅੱਗੇ ਕੁਝ ਨਹੀਂ ਹੈਗਾ ਵੀਰੇ।
तो कल किस तरह से इन सबको टैकल करा जाएगा?
ਉਹ ਅਸੀਂ ਸਾਡੇ ਹੱਥ 'ਚ ਹੈਂਡਲ ਕਰ ਲਾਂਗੇ ਭਾਜੀ ਅਸੀਂ।
ਇਹ ਕਿਸਾਨ ਆ, ਕਿਸਾਨਾਂ ਕੋਲ ਸਾਰੇ ਤਰੀਕੇ ਹੈਗੇ ਆ। ਇਹ ਪੱਟਣ ਵਾਸਤੇ 10 ਮਿੰਟ ਦਾ ਟਾਈਮ ਚਾਹੀਦਾ ਆ, ਕਿਉਂਕਿ ਆਪਣੇ ਆਪ ਕੋਈ ਕੁਝ ਨਹੀਂ ਕਰਦਾ, ਇਹ ਅਕਾਲ ਪੁਰਖ ਵਾਹਿਗੁਰੂ ਕਰਾਂਦਾ ਹੈ ਜੋ ਵੀ ਕਰਾਂਦਾ ਆ। ਕਿਉਂਕਿ ਪਹਿਲਾਂ ਵੀ ਗਏ ਸੀਗੇ, ਪਹਿਲਾਂ ਵੀ ਨਾ ਵੱਡੇ ਬੈਰੀਕੇਡ ਲਾਏ, ਟਿੱਪਰ ਕਢਾਏ, ਪਰ ਮਹਾਰਾਜ ਦੀ ਕਿਰਪਾ ਹੋਈ ਆ, ਆਪਣੇ ਆਪ ਰਾਹ ਸਾਫ਼ ਹੁੰਦਾ ਚਲਿਆ ਗਿਆ। ਹੁਣ ਵੀ ਮਹਾਰਾਜ ਆਪਣੀ ਕਿਰਪਾ ਕਰਨਗੇ ਤੇ ਕਿਸਾਨ ਦਿੱਲੀ ਜਾਊਗਾ।
इस बार पंजाब के नौजवान किसान जो इस आंदोलन में शामिल होने वाले हैं, किस तरह का हौसला लेके आने वाले हैं?
ਪੂਰਾ ਜੀ, ਅੱਗੇ ਨਾਲੋਂ ਜ਼ਿਆਦਾ।
ਕਿਸਾਨਾਂ ਦੇ ਹੌਸਲੇ ਬੁਲੰਦ ਆ, ਕੋਈ ਦਿੱਕਤ ਨਹੀਂ ਹੈਗੀ, ਪਰ ਸਾਨੂੰ ਇੱਕ ਘਾਟ ਰਹੂਗੀ ਬਾਈ ਦੀਪ ਸਿੱਧੂ ਦੀ।
ਹਾਂ ਜੀ ਹਾਂ।
ਉਹ ਘਾਟ ਸਾਨੂੰ ਹਮੇਸ਼ਾ ਰੜਕਦੀ ਰਹਿਣੀ ਆ, ਕਿਉਂਕਿ ਪਹਿਲਾਂ ਅਸੀਂ ਉਰੇ ਬੈਠ ਗਏ ਸੀਗੇ, 24 ਤਰੀਕ ਨੂੰ ਸਾਡੇ ਕੋਲ ਪੂਰੇ ਇਕੱਠ ਹੋ ਗਿਆ ਸੀਗਾ, ਕਿਉਂਕਿ ਬਾਈ ਇੱਥੇ ਸੀਗਾ ਤੇ ਪਹਿਲਾ ਬਾਰਡਰ ਵੀ ਦੀਪ ਸਿੱਧੂ ਬਾਈ ਨੇ ਤੋੜਿਆ ਸੀਗਾ। ਉਹ ਬਾਈ ਦੀ ਘਾਟ ਰੜਕਣੀ ਆ, ਪਰ ਚਲੋ ਜਿੰਨੇ ਵੀ ਨੌਜਵਾਨ ਹੈਗੇ ਆ ਉਹ ਬਾਈ ਦੀਪ ਦੀ ਸੇਧ ਲੈ ਕੇ ਅੱਗੇ ਜਾਣਗੇ ਤੇ ਬਾਰਡਰ ਤੋੜਨਗੇ।
ਜਾਂਦੇ ਆ ਬਈ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਦੋਨੇ ਚੀਜ਼ਾਂ ਚਾਹੀਦੀਆਂ ਨੇ, ਜਿੱਥੇ ਵੀ ਮਿਲਣ, ਜਿੱਦਾਂ ਵੀ ਮਿਲਣ, ਛੱਡਣੀਆਂ ਥੋੜੀ ਨੇ। ਬੋਲੇ ਸੋ ਨਿਹਾਲ।
ਸੁਖਚੈਨ ਸਿੰਘ ਜੀ।
सुखचैन सिंह जी, आप पहला बंदा है जो ट्रैक्टर लेके आज शंभू बॉर्डर पे पहुंचे हैं। कैसे देखते हैं इस किसान आंदोलन को जो 2024 में शुरू होने वाला है? और एक तो तैयारियां जो आपने देखी, जैसे ही आप पहुंचे यहाँ पे आपने आंसू गैस के गोले भी झेले, उस सबको कैसे देखते हैं?
ਅਸੀਂ ਤਾਂ ਇਹੀ ਦੇਖਦੇ ਹਾਂ ਜੀ, ਇਹ ਇੱਕ ਸਰਕਾਰ ਦੀ ਨਾਕਾਮੀ ਆ। ਸਰਕਾਰ ਡਰੀ ਹੋਈ ਆ ਕਿਸਾਨਾਂ ਤੋਂ, ਤਾਂ ਕਰਕੇ ਇੰਨੇ ਇਹਨਾਂ ਨੇ ਤਾਮਝਾਮ ਕੀਤੇ ਆ।
ਅਸੀਂ ਆਪਣੀ ਮੰਗਾਂ ਨੂੰ, ਅਸੀਂ ਆਪਣੇ ਹੱਕ ਲੈਣ ਲਈ ਜਾ ਰਹੇ ਹਾਂ ਦਿੱਲੀ। ਅਸੀਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਕਿਸਾਨ ਆ ਸਭ ਦਾ ਭਲਾ ਮੰਗਦਾ ਆ, ਪਰ ਇਹ ਜਿਹੜੀ ਸਰਕਾਰ ਆ ਇਹ ਸਾਨੂੰ ਧੱਕਾ ਕਰਨ ਲਈ ਮਜਬੂਰ ਕਰ ਰਹੀ ਆ, ਕਿਉਂਕਿ ਕਿਸਾਨਾਂ ਵੱਲੋਂ ਨਾ ਕੋਈ ਰਾਹ ਰੋਕਿਆ ਗਿਆ, ਨਾ ਕਿਤੇ ਵੀ ਕਿਸੇ ਤਰ੍ਹਾਂ ਦਾ ਹਲੇ ਰੋਡ ਤੇ ਪ੍ਰਦਰਸ਼ਨ ਕੀਤਾ। ਇਹ ਆਪਣਾ ਹਰਿਆਣਾ ਪ੍ਰਸ਼ਾਸਨ 4 ਦਿਨ ਹੋ ਗਏ ਉਰੇ ਰੋਕ ਲਾ ਕੇ ਬੈਠੇ ਆ, ਪਰ ਇਹ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਕਿਸਾਨ ਦਿੱਲੀ ਜਾਊਗਾ ਤੇ ਜਾ ਕੇ ਹਟੂਗਾ, ਆਪਣੇ ਹੱਕ ਲੈ ਕੇ ਪੰਜਾਬ ਆਵਾਂਗੇ।
इन्होंने जिस तरह की तैयारियां की हुई हैं, कीले लगाई हुई हैं और बहुत सारे तार लगाए हैं, कटीले तार और बैरिकेटिंग मजबूत की है, कंक्रीट लगाई है, तो कल किस तरह से इन सबको टैकल करा जाएगा, किस तरह से इसे?
ਭਾਜੀ ਸਾਡੇ ਅੱਗੇ ਕੁਝ ਨਹੀਂ ਹੈਗਾ ਵੀਰੇ। ਉਹ ਅਸੀਂ ਸਾਡੇ ਹੱਥ 'ਚ ਹੈਂਡਲ ਕਰ ਲਾਂਗੇ ਭਾਜੀ ਅਸੀਂ।
ਇਹ ਕਿਸਾਨ ਆ, ਕਿਸਾਨਾਂ ਕੋਲ ਸਾਰੇ ਤਰੀਕੇ ਹੈਗੇ ਆ। ਇਹ ਪੱਟਣ ਵਾਸਤੇ 10 ਮਿੰਟ ਦਾ ਟਾਈਮ ਚਾਹੀਦਾ ਆ, ਕਿਉਂਕਿ ਆਪਣੇ ਆਪ ਕੋਈ ਕੁਝ ਨਹੀਂ ਕਰਦਾ, ਇਹ ਅਕਾਲ ਪੁਰਖ ਵਾਹਿਗੁਰੂ ਕਰਾਉਂਦਾ ਹੈ ਜੋ ਵੀ ਕਰਾਉਂਦਾ ਆ। ਕਿਉਂਕਿ ਪਹਿਲਾਂ ਵੀ ਗਏ ਸੀਗੇ, ਪਹਿਲਾਂ ਵੀ ਨਾ ਵੱਡੇ ਬੈਰੀਗੇਡ ਲਾਏ, ਟਿੱਪਰ ਕਢਾਏ, ਪਰ ਮਹਾਰਾਜ ਦੀ ਕਿਰਪਾ ਹੋਈ ਆ, ਆਪਣੇ ਆਪ ਰਾਹ ਸਾਫ਼ ਹੁੰਦਾ ਚਲਿਆ ਗਿਆ।
ਟਿੱਪਰ ਆਈ
ਹੁਣ ਵੀ ਮਹਾਰਾਜ ਆਪਣੀ ਕਿਰਪਾ ਕਰਨਗੇ ਤੇ ਕਿਸਾਨ ਦਿੱਲੀ ਜਾਊਗਾ।
इस बार पंजाब के नौजवान किसान जो इस आंदोलन में शामिल होने वाले हैं, किस तरह का हौसला लेके आने वाले हैं?
ਪੂਰਾ ਜੀ, ਅੱਗੇ ਨਾਲੋਂ ਜ਼ਿਆਦਾ।
ਕਿਸਾਨਾਂ ਦੇ ਹੌਸਲੇ ਬੁਲੰਦ ਆ, ਕੋਈ ਦਿੱਕਤ ਨਹੀਂ ਹੈਗੀ, ਪਰ ਸਾਨੂੰ ਇੱਕ ਘਾਟ ਰਹੂਗੀ ਬਾਈ ਦੀਪ ਸਿੱਧੂ ਦੀ।
ਹਾਂ ਜੀ ਹਾਂ।
ਉਹ ਘਾਟ ਸਾਨੂੰ ਹਮੇਸ਼ਾ ਰੜਕਦੀ ਰਹਿਣੀ ਆ, ਕਿਉਂਕਿ ਪਹਿਲਾਂ ਅਸੀਂ ਉਰੇ ਬੈਠ ਗਏ ਸੀਗੇ, 24 ਤਰੀਕ ਨੂੰ ਸਾਡੇ ਕੋਲ ਪੂਰੇ ਇਕੱਠ ਹੋ ਗਿਆ ਸੀਗਾ, ਕਿਉਂਕਿ ਬਾਈ ਇੱਥੇ ਸੀਗਾ ਤੇ ਪਹਿਲਾ ਬਾਰਡਰ ਵੀ ਦੀਪ ਸਿੱਧੂ ਬਾਈ ਨੇ ਤੋੜਿਆ ਸੀਗਾ। ਉਹ ਬਾਈ ਦੀ ਘਾਟ ਰੜਕਣੀ ਆ, ਪਰ ਚਲੋ ਜਿੰਨੇ ਵੀ ਨੌਜਵਾਨ ਹੈਗੇ ਆ ਉਹ ਬਾਈ ਦੀਪ ਦੀ ਸੇਧ ਲੈ ਕੇ ਅੱਗੇ ਜਾਣਗੇ ਤੇ ਬਾਰਡਰ ਤੋੜਨਗੇ।
ਜਾਂਦੇ ਆ ਬਈ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਦੋਨੇ ਚੀਜ਼ਾਂ ਚਾਹੀਦੀਆਂ ਨੇ, ਜਿੱਥੇ ਵੀ ਮਿਲਣ, ਜਿੱਦਾਂ ਵੀ ਮਿਲਣ, ਛੱਡਣੀਆਂ ਥੋੜੀ ਨੇ। ਬੋਲੇ ਸੋ ਨਿਹਾਲ।